ਵਾਹਿਗੁਰੂ ਜੀ ਕੀ ਫਤਿਹ। ਬਾਦਲ ਸਾਹਿਬ, ਸਾਡੇ ਇਲਾਕੇ 'ਚ ਤੁਹਾਨੂੰ ਆਇਆਂ ਨੂੰ ਜੀ ਆਇਆਂ, ਜਿੱਥੇ ਤੁਸੀਂ ਔਖੀ ਘੜੀ ਟਾਈਮ ਕੱਢ ਕੇ ਸਾਡੇ ਵਿੱਚ ਸ਼ਿਰਕਤ ਕੀਤੀ ਆ। ਸਾਡੇ ਇਲਾਕੇ ਦੀ ਮੇਨ ਮੰਗ ਅਸੀਂ ਥਰੂ ਚੈਨਲਾਂ ਵੀ ਬੇਨਤੀ ਕਰ ਚੁੱਕੇ ਆ, ਔਰ ਅਸੀਂ ਸਾਡੀ ਮੇਨ ਮੰਗ ਜਿਹੜਾ ਅੰਗਰੇਜ਼ਾਂ ਵਾਲਾ ਪੁਲ ਵਾ, ਉੱਨੀ ਸੌ ਬਾਰਾਂ ਵਿੱਚ ਹੋਂਦ ਚ ਆਇਆ, ਉਦੋਂ ਹੈਡ ਕੋਈ ਨਹੀਂ ਸੀ ਹੁੰਦਾ, ਬੰਨ ਕੋਈ ਨਹੀਂ ਹੁੰਦਾ, ਉਹਦੀਆਂ ਕੈਂਚੀਆਂ ਥੱਲੇ ਨੂੰ ਆ, ਜਿਹਦੀ ਵਜ੍ਹਾ ਨਾਲ ਇਹ ਤਿੰਨ ਜਿਹੜੇ ਸਾਡੇ ਪੁਲ ਵਾ ਉਹ ਤਿੰਨੇ ਹੀ ਸਾਨੂੰ ਮਾਰ ਮਾਰਦੇ।
ਹਾਂ ਹਾਂ
ਇੱਕ ਤਾਂ ਅੰਗਰੇਜ਼ਾਂ ਵਾਲਾ ਪੁਲ ਤੁਸੀਂ ਹੁਣ ਖੜੋ ਕੇ ਵੇਖ ਸਕਦੇ, ਜਿਹੜਾ ਤੁਹਾਡੇ ਹੱਥਾਂ ਦਾ ਬਣਿਆ ਪੁਲ ਜਿਹੜਾ ਤੁਸੀਂ ਬਣਾਇਆ, ਉਹਦਾ ਪਾਣੀ ਤਿੰਨ ਫੁੱਟ ਨੀਵਾਂ, ਇਹਦਾ ਤਿੰਨ ਫੁੱਟ ਉੱਚਾ, ਕਿਉਂਕਿ ਇਹਦੇ ਡੇਢ ਡੇਢ ਫੁੱਟ ਚੌੜੇ ਗਾਡਰ ਲੱਗੇ ਆ ਰੇਲਵੇ ਪੁਲ ਦੇ।
ਰੇਲਵੇ ਪੁਲ ਹੈ।
ਉਹ ਰੇਲਵੇ ਪੁਲ ਦੇ ਵਿੱਚ ਬੂਟੀ ਜਾਂ ਇਧਰੋਂ ਜਿੰਨੇ ਵੀ ਦਰਖਤ ਉੱਪਰੋਂ ਪੁੱਟ ਕੇ ਆਉਂਦੇ ਉਹ ਅੜ ਜਾਂਦੇ ਆ। ਅਸੀਂ ਅੱਜ ਤੋਂ ਪੰਜ ਸੱਤ ਦਿਨ ਤੋਂ ਥਰੂ ਚੈਨਲਾਂ ਤੁਸੀਂ ਵੇਖ ਸਕਦੇ, ਆਪ ਦੇ ਇਲਾਕੇ ਦੇ ਲੋਕ ਤੇ ਕੁਝ ਐਨਡੀਐਮਏ ਦੀ ਟੀਮਾਂ ਲਾ ਕੇ, ਕੋਈ ਡੀਸੀ ਸਾਹਿਬ ਨੇ ਮਦਦ ਕੀਤੀ, ਕੋਈ ਹਲਕਾ ਇੰਚਾਰਜ ਨੇ ਮਦਦ ਕੀਤੀ, ਉਹੀ ਕਢਾ ਰਹੇ ਆ। ਸੋ ਅਸੀਂ ਤੁਹਾਨੂੰ ਕਹਿੰਦੇ ਇੱਕ ਤਾਂ ਸਾਡੇ ਉਹਦਾ ਪੁਲ ਦਾ ਕੋਈ ਸੈਂਟਰ ਤੇ ਦਬਾਅ ਪਾ ਕੇ ਜਾਂ ਤਰਲਾ ਮਾਰ ਕੇ ਜਿਵੇਂ ਵੀ ਜਾਂ ਕੈਂਚੀਆਂ ਪਾਂ ਕਰਾਈਆਂ ਜਾਣ ਜਾਂ ਨਵਾਂ ਬਣਾਇਆ ਜਾਣ, ਨੰਬਰ ਇੱਕ।
ਹੂੰ ਹੂੰ ਹੂੰ
ਦੂਸਰੀ ਇਹ ਚੋਂ ਮਿੱਟੀ ਜਿੱਦਾਂ ਵੀ ਕਢਾਈ ਜਾਵੇ, ਜੇ ਇਲਾਕੇ ਦੇ ਲੋਕਾਂ ਦੀ ਮਦਦ ਕਰਨੀ ਪਹਿਲ ਦੇ ਆਧਾਰ ਤੇ ਇਹ ਆ ਜੀ, ਕਿਉਂਕਿ ਦਰਿਆ ਸਾਡੇ ਪਿੰਡਾਂ ਦੀ, ਹਾਂਜੀ, ਜਿਹੜੀ ਰੇਤਾ ਨਹੀਂ ਗੀ, ਇਹ ਮਿੱਟੀ ਹੈ, ਬੰਨਾਂ ਤੇ ਅਸੀਂ ਪਾਉਣੇ ਆ।
ਮਿੱਟੀ ਕਿਵੇਂ ਨਿਕਲੂਗੀ? ਮਿੱਟੀ ਕਿਵੇਂ ਨਿਕਲੂਗੀ? ਰੇਤਾ ਕਿਵੇਂ ਕੱਢਾਂਗੇ?
ਹੁਣ ਵੀ ਹੱਡ ਰੋਕੂ ਇੱਕ ਕਮੇਟੀ ਅਸੀਂ ਬਣਾਈ ਆ, ਅਸੀਂ ਲਗਭਗ ਵੀਹ ਇੱਕੀ ਕਿਲੋਮੀਟਰ ਦੇ ਏਰੀਏ ਵਿੱਚ ਆਪ ਦੇ ਕਿਰਾਏ ਤੇ ਲਾ ਕੇ ਟਿੱਪਰ ਟਰਾਲੀਆਂ ਲਾ ਕੇ ਕੱਢਦੇ ਅਸੀਂ। ਉਹਦੇ ਵਿੱਚ ਸਾਡੀ ਜਿੰਨੀ ਕੁ ਤੁਸੀਂ ਵੱਧ ਤੋਂ ਵੱਧ ਹੁਣ ਮਾਇਆ ਦੀ ਮਦਦ ਕਰ ਸਕਦੇ, ਤੇਲ ਦੀ ਮਦਦ ਕਰ ਸਕਦੇ, ਤੁਹਾਨੂੰ ਪਹਿਲ ਦੇ ਆਧਾਰ ਤੇ ਇੱਕ ਤੋਂ ਕਰਕੇ ਜਾਣੀ ਚਾਹੀਦੀ, ਕਿਉਂਕਿ ਮਾਇਆ ਨਾਲ ਹੀ ਕੰਮ ਹੁੰਦੇ ਆ।
ਮੈਂ ਤੁਹਾਨੂੰ ਦੱਸਾਂ ਕੀ ਹੈ, ਇਹਦੇ ਦੋ ਇਲਾਜ ਹੈ। ਇੱਕ ਤਾਂ ਇਲਾਜ ਜਿਹੜਾ ਸਰਕਾਰ ਹੀ ਕਰ ਸਕਦੀ ਹੈ, ਤੇ ਆਪਾਂ ਨੂੰ ਸਾਲ ਡੇਢ ਸਾਲ ਜੇ ਉਹਦੇ ਬਾਅਦ ਬਣਾ ਦਿੰਦੇ ਆ ਤਾਂ ਠੀਕ ਹੈ, ਕਿਉਂਕਿ ਆ ਸਾਰੇ ਬੰਦ ਦੱਸਾਂ ਕੀ ਹੈ, ਹੁਣ ਨਵੀਂ ਟੈਕਨੋਲੋਜੀ ਆ ਗਈ ਹੈ ਜਿਹਦੇ ਨਾਲ ਇੱਕ ਸੌਖਾ ਕੰਕਰੀਟ ਕਰਨਗੇ ਵੱਡੇ, ਜਿਵੇਂ ਡੈਮ ਕੰਕਰੀਟ ਕਰਦੇ ਆਪਣਾ ਰਾਜਸਥਾਨ ਕਨਾਲ ਕੀਤਾ ਹੈ, ਦੂਜਾ ਕੀਤਾ ਹੈ, ਆ ਉੱਚੇ ਕਰਕੇ ਇਹਨੂੰ ਕੰਕਰੀਟ ਕਰਨਾ ਪੈਣਾ। ਉਹ ਟੈਕਨੋਲੋਜੀ ਮੈਨੂੰ ਪਤਾ ਕਿੱਥੇ ਹੈ, ਉਹ ਲਿਆ ਕੇ ਮੈਂ ਤਾਂ ਮੇਰਾ ਦੋ ਪ੍ਰਾਇਰਟੀਆਂ ਮੈਂ ਤੁਹਾਨੂੰ ਅੱਜ ਦੱਸਾਂ। ਇੱਕ ਇੱਕ ਬੂੰਦ ਗੰਦਾ ਪਾਣੀ ਮੈਂ ਪੰਜਾਬ ਦਾ ਦਰਿਆਵਾਂ 'ਚ ਨਹੀਂ ਪੈਣ ਦੇਣਾ।
ਹਾਂਜੀ
ਮੇਰੀ ਮਾਤਾ ਜੀ ਨੂੰ ਕੈਂਸਰ ਇਸ ਪਾਣੀ ਤੋਂ ਹੋਇਆ। ਤੇ ਇੱਕ ਤਾਂ ਇੱਕ ਸਾਰੇ ਬੰਦ ਕੰਕਰੀਟ ਦੇ ਬਣਾਉਣੇ ਆ, ਸੱਤ ਅੱਠ ਹਜ਼ਾਰ ਕਰੋੜ ਲੱਗਣਾ, ਕੋਈ ਪ੍ਰੋਬਲਮ ਨਹੀਂ ਹੈ। ਕਿਉਂਕਿ ਆਹ ਬਿਮਾਰੀ ਮੈਂ ਦੇਖਿਆ ਕਿ ਹਰ ਦੂਜੇ ਤੀਜੇ ਸਾਲ ਐਡਾ ਜ਼ਿਆਦਾ ਨੁਕਸਾਨ ਹੁੰਦਾ ਹੈ ਕਿ ਤੁਸੀਂ ਤੁਸੀਂ ਦੇਖੋ ਪਰਿਵਾਰਾਂ ਦੇ ਪਰਿਵਾਰ ਰੁੜ ਜਾਂਦੇ।
ਹਾਂਜੀ ਹਾਂਜੀ।
ਸੋ ਇਮੀਡੀਏਟਲੀ ਤਾਂ ਉਹ ਜਿਹੜਾ ਹੈਗਾ ਐਂ ਕਰਦੇ ਆ। ਇਹਦੇ ਬਾਅਦ ਜਿਹੜਾ ਤੁਸੀਂ ਕਰਨ ਮਿੱਟੀ 'ਚੋਂ ਪਾਣੀ ਥੱਲੇ ਚਲਾ ਜਾਂਦਾ, ਜੇ ਬੰਦ ਲੋਕੀ ਲੱਗਦੇ ਚਾਹਣ ਮੈਂ ਆ ਜਾਊਂਗਾ ਇੱਥੇ ਤੇ ਆਪਾਂ ਅੱਗੇ ਲਾ ਕੇ ਕਿਹਨਾਂ ਚੱਕ ਦਾਂਗੇ ਬੰਨ ਪੱਕੀ, ਦੇਖੀ ਜੋ ਕੋਈ ਸਰਕਾਰ ਕੀ ਕਰਦੀ ਹੈ। ਮੇਰੇ ਤੇ ਕਰਨਗੇ ਪਰਚਾ ਨਾ, ਹੋਰ ਕੀ ਕਰਨਗੇ। ਬਾਕੀ ਜਿਹੜਾ ਹੈਗਾ ਹੁਣ ਤੁਹਾਨੂੰ ਜੇ ਇਸ ਚੀਜ਼ ਦੀ ਮਦਦ ਹੈ, ਇੱਕ ਤਾਂ ਮੈਂ ਪੈਸੇ ਦੇ ਰਿਹਾ, ਲਓ ਜੀ, ਇੱਕ ਡੀਜ਼ਲ ਕਿੰਨਾ ਚਾਹੀਦਾ ਤੁਹਾਨੂੰ ਦੱਸੋ।
ਜਿੰਨੀ ਵੱਧ ਤੋਂ ਵੱਧ ਤੁਸੀਂ ਮਦਦ ਕਰ ਸਕਦੇ ਵਧੀ, ਸਾਡਾ ਦੇ ਭੰਡਾਰ ਖੁੱਲਾ। ਇੱਕ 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 ਮਿੰਟ,
ਦੂਸਰਾ
ਨਹੀਂ ਤੇ ਮੇਰੀ ਸੋ ਇੱਕ ਸੁਣੋ।
ਸਾਨੂੰ ਮਾਇਆ ਦੀ ਜ਼ਰੂਰਤ ਆ ਜੀ।
ਦੋ।
ਇਹਨਾਂ ਬੇਨਤੀ ਦੱਸਦੀ ਆ।
ਬਾਦਲ ਸਾਹਿਬ, ਇਹਨਾਂ ਦੀ ਸੁਣੋ ਕੀ ਕਹਿੰਦੇ।
ਸਾਨੂੰ ਮਾਇਆ ਦੀ ਜ਼ਰੂਰਤ ਆ ਜੀ।
ਇਹਨਾਂ ਬੇਨਤੀ ਦੱਸਦੀ ਆ।
ਸਾਡੀਆਂ ਜੇਸੀਬੀਆਂ ਤੇ ਟਰਾਲੀਆਂ ਲੱਗੀਆਂ ਹੋਈਆਂ।
ਇੱਕ ਤਾਂ ਇੱਕ ਤਾਂ ਲਓ।
ਸੋਨ ਹਾਂਜੀ, ਠੀਕ ਆ
ਹੋਰ ਭੇਜ ਦਿਆਂਗੇ। ਡੀਜ਼ਲ ਦੇ ਦਿਓ।
ਬਚਿੱਤਰ ਸਿੰਘ ਨੂੰ ਦੇ ਦਿਓ।
ਜੀ, ਠੀਕ ਹੈ ਜੀ।
ਡੀਜ਼ਲ ਕਿੰਨਾ ਡੀਜ਼ਲ ਕਿੰਨਾ ਚਾਹੀਦਾ ਡੀਜ਼ਲ?
ਇੱਥੇ ਰੋਜ਼ ਹੀ ਕੰਮ ਚੱਲਦਾ ਤੇ।
ਨੋ, ਕਿੰਨੇ ਚਾਹੀਦੇ?
ਦੋ ਤਿੰਨ ਡਰਮ ਤਾਂ ਅਸੀਂ ਰੋਜ਼ ਹੀ ਲਾਉਣੇ, ਤੁਸੀਂ ਦੇਖ ਲਓ ਕਿੰਨੇ ਦੇ, ਅਸੀਂ ਤਾਂ ਕੋਈ ਦੋ ਹਜ਼ਾਰ ਲੀਟਰ ਘੱਟੋ ਘੱਟ ਡੀਜ਼ਲ ਸਾਨੂੰ ਦਿਓ।
ਤੁਸੀਂ ਐਂ ਕਰਦੇ ਆ, ਤੁਹਾਨੂੰ ਤਿੰਨ ਹਜ਼ਾਰ ਲੀਟਰ ਮੈਂ ਡੀਜ਼ਲ ਭੇਜ ਦੇਣਾ। ਠੀਕ ਹੈ।
ਬੋਲੇ ਸੋ।
ਬਚਿੱਤਰ ਤੁਹਾਨੂੰ ਡਿਲੀਵਰ ਕਰ ਦੂੰਗਾ।
ਠੀਕ ਹੈ ਜੀ,
ਇਹਦੇ ਕੋਲ ਮੈਂ ਡੀਜ਼ਲ ਭੇਜ ਦੂੰਗਾ। ਠੀਕ ਹੈ।
ਠੀਕ ਹੈ ਜੀ, ਠੀਕ ਹੈ।
ਤੇ ਇਹਨਾਂ ਨੂੰ ਟੈਂਕਰ। ਜੇ ਹੋਰ ਵੀ ਕੋਈ ਚੀਜ਼ ਲੋੜ, ਮੈਨੂੰ ਦੱਸ ਦਿਓ। ਠੀਕ ਹੈ।
ਬਹੁਤ ਬਹੁਤ ਧੰਨਵਾਦ ਜੀ।